ਪਠਾਨਕੋਟ ਦੇ ਭੋਆ ਵਿਧਾਨ ਸਭਾ ਹਲਕੇ ਦੇ ਸਰਹੱਦੀ ਖੇਤਰ ਵਿੱਚ ਇੱਕ ਖੱਡ ਵਿੱਚ ਨੌਜਵਾਨ ਮਨਦੀਪ ਸਿੰਘ ਦੀ ਮੌਤ ਤੋਂ ਬਾਅਦ ਪੁਲਿਸ ਨੇ ਤਿੰਨ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਹੈ। ਮ੍ਰਿਤਕ ਮਨਦੀਪ ਸਿੰਘ ਦੇ ਚਾਚਾ ਬਾਬਾ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਤਾਰਾਗੜ੍ਹ ਥਾਣੇ ਵਿੱਚ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਪੀ ਇਨਵੈਸਟੀਗੇਸ਼ਨ ਮਨੋਜ ਠਾਕੁਰ ਨੇ ਕਿਹਾ ਕਿ ਮ੍ਰਿਤਕ ਦੇ ਚਾਚੇ ਦੇ ਬਿਆਨਾਂ ਤੇ ਜਗੀਰ ਸਿੰਘ, ਉਸ ਦੇ ਪੁੱਤਰ ਮਨਜਿੰਦਰ ਸਿੰਘ ਤੇ ਨਾਲ ਮੁਨਸ਼ੀ ਮੁਕੇਸ਼ ਕੁਮਾਰ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ, ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉਥੇ ਹੀ ਐਸਐਸਪੀ ਪਠਾਨਕੋਟ ਨੇ ਇਸ ਮਾਮਲੇ ਲਈ ਇੱਕ ਵਿਸ਼ੇਸ਼ ਟੀਮ ਬਣਾਈ ਹੈ। ਇਸ ਮਾਮਲੇ ਵਿੱਚ ਜੋ ਵੀ ਦੋਸ਼ੀ ਪਾਇਆ ਗਿਆ, ਉਸ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਰੇਨਿੰਗ ਸੀਜ਼ਨ ਹੋਣ ਦੇ ਕਾਰਨ ਪ੍ਰਸ਼ਾਸਨ ਵੱਲੋਂ ਮਾਈਨਿੰਗ ਤੇ ਮੁਕੰਮਲ ਪਾਬੰਦੀ ਲਗਾਈ ਹੋਈ ਹੈ, ਪਰ ਉਸ ਦੇ ਬਾਵਜੂਦ ਜਗੀਰ ਸਿੰਘ ਵੱਲੋਂ ਮਾਈਨਿੰਗ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ, ਜਿਸ ਕਾਰਨ ਇਹ ਹਾਦਸਾ ਵਾਪਰਿਆ ਤੇ ਪੋਕਲੇਨ ਮਸ਼ੀਨ ਹਾਦਸੇ ਦਾ ਸ਼ਿਕਾਰ ਹੋ ਗਈ ਤੇ ਮਨਦੀਪ ਦੀ ਜਾਨ ਚਲੀ ਗਈ।
ਜਿਹੜਾ ਆਪਣਾ ਮਨਦੀਪ ਸਿੰਘ ਆ, ਜਿਹਦੇ ਡੈਥ ਹੋ ਗਈ ਆ, ਇਹਦੇ ਚਾਚੇ ਨੇ ਜਿਹੜਾ ਮਦਈ ਆ, ਉਹਨਾਂ ਨੇ ਜਿਹੜਾ ਇਹ ਪਰਚਾ ਦਰਜ ਕਰਾਇਆ। ਜਿਹਦਾ ਮਨਦੀਪ ਸਿੰਘ ਹੈ, ਇਹ ਹੈਗੇ ਟਾਂਡਾ, ਮਤਲਬ ਬ੍ਰਹਮਪੁਰ ਦਾ ਰਹਿਣ ਵਾਲਾ। ਇਹ ਫੋਕ ਮਸ਼ੀਨ ਦੇ ਉੱਤੇ ਕੰਮ ਕਰਦਾ ਸੀਗਾ। ਇੱਕ ਦੋ ਨੂੰ ਇਹ ਜਾ ਕੇ ਮਸ਼ੀਨ ਲਿਆਇਆ, ਠੀਕ ਕਰਾ ਕੇ ਉੱਥੇ ਲਾਗੇ ਠੀਕ ਕੀਤੀ ਆ। ਉਸ ਤੋਂ ਬਾਅਦ ਜਿਹੜਾ ਇਹ ਜਿੱਦਾਂ ਇਹਨਾਂ ਨੇ ਸਟੇਟਮੈਂਟ ਦਿੱਤੀ ਹੈ ਇਹਦੇ ਚਾਚੇ ਨੇ, ਬਾਬਾ ਸਿੰਘ ਨੇ, ਕਿ ਇਹ ਜਿਹੜੇ ਇਹ ਤੰਗ ਕਰਦੇ ਇਹ ਜਗੀਰ ਸਿੰਘ, ਮਨਦੀਪ ਸਿੰਘ ਉਹਨਾਂ ਦਾ ਪੁੱਤਰ, ਮਨਜਿੰਦਰ ਸਿੰਘ ਉਹਨਾਂ ਦਾ ਪੁੱਤਰ ਤੇ ਮੁਕੇਸ਼ ਕੁਮਾਰ, ਵੀ ਇਹਨਾਂ ਨੇ ਨਾਲ ਹੋ ਕੇ ਜਿਹੜੀ ਆ ਇਹਦੀ ਡੈਥ ਕੀਤੀ ਹੈ, ਮਤਲਬ ਇਹਨੂੰ ਮਾਰਿਆ। ਤੇ ਇਹਦੇ ਉੱਪਰ ਅਸੀਂ FIR number 95 ਮਿਤੀ 2/8/2025, ਜੁਰਮ 103 135 BNS ਦੇ ਤਹਿਤ ਜਿਹੜਾ ਇਹ ਪਰਚਾ ਹੈ ਦਰਜ ਕਰਤਾ, ਮਤਲਬ 302 ਦਾ BNS ਦੇ ਵਿੱਚ ਇਹ FIR ਦਰਜ ਹੋਈ ਹੈ।
ਮੁਲਜ਼ਮਾਂ ਦੀ ਗ੍ਰਿਫਤਾਰੀ ਵੀ ਹੋਈ ਸਰ?
ਹੁਣ ਮੁਲਜ਼ਮਾਂ ਦੀ ਗ੍ਰਿਫਤਾਰੀ ਜਿਹੜੀ ਆ ਉਹ ਕਰ ਰਹੇ ਨੇ। ਬਾ ਹੁਕਮ SSP ਸਾਹਿਬ ਵੱਲੋਂ ਬਿਲਕੁਲ ਸਖਤ ਹਦਾਇਤਾਂ ਹੈ, ਜਿਹੜਾ ਵੀ ਕੋਈ ਬੰਦਾ ਕੋਈ ਜੁਰਮ ਕਰਦਾ ਉਹਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਹੁਣ ਜਿਹੜੇ ਸਾਡੀ ਇਨਵੈਸਟੀਗੇਸ਼ਨ ਟੀਮ ਬਣ ਗਈ ਆ, ਜਿਹੜਾ ਜਿਹੜਾ ਵੀ ਇਸ ਦੇ ਵਿੱਚ ਹੋਏਗਾ ਉਹਨੂੰ ਬਖਸ਼ਿਆ ਨਹੀਂ ਜਾਏਗਾ।
ਸਰ, ਇਹਨਾਂ ਥਾਵਾਂ ਤੇ ਜਿਹੜੀ ਮਾਈਨਿੰਗ ਹੋ ਰਹੀ ਹੈ, ਉਹਦੇ ਬਾਰੇ ਵੀ ਕੋਈ ਇਨਵੈਸਟੀਗੇਸ਼ਨ ਕੀਤੀ ਹੈ?
ਉਹਦੇ ਬਾਰੇ ਵੀ ਇੱਕ FIR ਦਰਜ ਹੋਈ ਆ, ਅਣਪਛਾਤੇ ਬੰਦਿਆਂ ਤੋਂ ਮਾਈਨਿੰਗ ਅਫਸਰਾਂ ਨੇ ਜਿਹੜੀ ਆ ਦੇ ਕੇ ਤੇ ਪਰਚਾ ਵੀ ਦਰਜ ਕਰਾਇਆ।
ਸਰ, ਕਿੰਨੇ ਬੰਦੇ ਦਾ ਮਾਮਲਾ ਦਰਜ ਹੋਇਆ ਹੈਗਾ?
ਤਿੰਨ ਬੰਦਿਆਂ ਤੇ ਹੋਇਆ। ਇੱਕ ਜਗੀਰ ਸਿੰਘ ਆ, ਜਿਹਦੀ ਉੱਤੇ ਪਰ ਸਾਰੀ ਪ੍ਰਾਪਰਟੀ ਵੀ ਹੈਗੀ ਆ, ਤੇ ਉਹਦਾ ਬੇਟਾ ਮਨਜਿੰਦਰ ਸਿੰਘ ਤੇ ਉਹਦੇ ਮੁਕੇਸ਼ ਕੁਮਾਰ, ਇਹ ਮੁਨਸ਼ੀ ਸੀਗਾ।
ਇਲੀਗਲ ਮਾਈਨਿੰਗ ਦੇ ਵਿੱਚ ਕਿੰਨੇ ਜਣੇ ਨਾਮਜ਼ਦ ਕੀਤੇ ਗਏ ਆ?
ਮਾਈਨਿੰਗ ਦੀ ਉਹਨਾਂ ਨੇ ਅਣਪਛਾਤੇ ਦਿੱਤੀ। ਹੁਣ ਸਾਡੀ ਜਿਹੜੀ ਇਨਵੈਸਟੀਗੇਸ਼ਨ ਟੀਮ ਬਣ ਗਈ ਆ, ਜਿਹਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਮਾਈਨਿੰਗ ਕੀਤੀ ਆ ਜਾਂ ਇਸ ਮੁਕੱਦਮੇ ਦੇ ਵਿੱਚ ਇਨਵੋਲਵ ਹੈ, ਉਹਨਾਂ ਦੇ ਬਰਖਲਾਫ ਜਿਹੜੀ ਆ ਉਹ ਕਾਰਵਾਈ ਕੀਤੀ ਜਾਏਗੀ।
ਹੱਤਿਆ ਦਾ ਕਾਰਨ
ਪਰਿਵਾਰ ਹਜੇ ਕਹਿਣਾ ਚਾਹੁੰਦਾ ਵੀ ਉਹਨਾਂ ਨੂੰ ਇਹ ਨਾ ਕਰਨ। ਅਸੀਂ ਜਿਹੜਾ ਵੀ ਤੱਥ ਹੋਣਗੇ, ਜਿਹੜਾ ਵੀ ਸਹੀ ਹੋਊਗਾ, ਉਹਦੇ ਬਰਖਲਾਫ ਜਿਹੜੀ ਆ ਜਿਹਨਾਂ ਇਸ ਕ੍ਰਾਈਮ ਦੇ ਵਿੱਚ ਇਨਵੋਲਵ ਹੋਏਗਾ, ਬਾ ਹੁਕਮ SSP ਸਾਹਿਬ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਹੁਣ ਅੱਗੇ ਜਿਹੜੀ ਇਨਵੈਸਟੀਗੇਸ਼ਨ ਟੀਮ ਬਣਾਈ SSP ਸਾਹਿਬ ਨੇ, ਜਿਹੜੇ ਜਿਹੜੇ ਆਉਣਗੇ ਉਹਨਾਂ ਦੇ ਬਰਖਲਾਫ ਜਿਹੜੀ ਹੈ ਇਹਦੇ ਵਿੱਚ ਇਨਵੋਲਵ
ਪਤਾ ਚੱਲਿਆ ਵੀ ਇਹ ਜਗੀਰ ਸਿੰਘ ਆ ਜਿਹੜਾ ਉਹ ਹਿਮਾਚਲ ਦਾ ਜਿਹੜਾ ਵਿਧਾਇਕ ਆ ਨਿੱਕੂ, ਉਹਦੇ ਇੱਥੇ ਜਿਹੜਾ ਮਾਈਨਿੰਗ ਕਰਵਾਈ ਜਾ ਰਹੀ ਹੈ, ਉਹਦੇ ਨਾਲ ਇਹਨਾਂ ਦਾ ਟਾਈ ਅਪ ਹੈਗਾ ਸੀ ਜਿਹੜਾ ਵਾਰਦਾਤ ਕੀਤੀ ਗਈ।
ਜਿਹੜਾ ਵੀ ਹੋਏਗਾ, ਚਾਹੇ ਜਿਹੜਾ ਜਿਹੜਾ ਵੀ ਹੋਏਗਾ ਉਹਨੂੰ ਬਖਸ਼ਿਆ ਨਹੀਂ ਜਾਏਗਾ।
ਸਰ, ਪਰਿਵਾਰ ਹਾਲੇ ਵੀ ਆਰੋਪ ਲਗਾ ਰਿਹਾ ਵੀ ਹਿਮਾਚਲ ਦੇ ਜਿਹੜੇ ਪੋਲੀਟੀਕਲ ਲੀਡਰ ਕਈ ਜਿਹੜੇ ਵਿੱਚ ਇਨਵੋਲਵ ਨੇ।
ਜੀ। ਨਹੀਂ, ਜੇ ਹੋਣਗੇ ਤਾਂ ਬਰਖਲਾਫ ਕਾਰਵਾਈ ਕਰਾਂਗੇ ਆਪਾਂ। ਇਨਵੈਸਟੀਗੇਸ਼ਨ ਦੀ ਟੀਮ ਤਿਆਰ ਹੋ ਗਈ, ਬਣ ਗਈ ਸਾਡੀ, ਜੋ ਜੋ ਹੋਣਗੇ ਉਹਨਾਂ ਦੇ ਬਰਖਲਾਫ ਕਾਰਵਾਈ ਕੀਤੀ ਜਾਏਗੀ।